ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਪਰ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ, ਪਰਮਾਤਮਾ ਨੇ ਪੰਜਾਬ ਦਾ ਜਿਹੜਾ ਪੰਜਾਬ ਜਿਹੜਾ ਪੰਜਾਬ ਵਾਸੀਆਂ ਦੇ ਉੱਪਰ ਇੰਨਾ ਕਹਿਰ ਕਮਾਇਆ, ਇਹ ਕੁਦਰਤ ਦੀ ਕਹਿੰਦੇ ਖੇਡ ਹੈ ਜਿਹੜੀ ਉਹ ਖੇਡਦਾ ਪਿਆ। ਚਲੋ, ਪਰ ਉਹਦੀ ਰਜ਼ਾ ਦੇ ਵਿੱਚ ਹੀ ਰਾਜੀ ਹੈ, ਜਿੱਥੇ ਉਹ ਰੱਖੇਗਾ ਉੱਥੇ ਰਹਿਣਾ ਪੈਂਦਾ। ਨਹੀਂ ਆਪਾਂ ਆਪਣੀ ਘਰ ਦੀ ਨਾ ਸੂਈ ਨੂੰ ਐ ਤੋਂ ਐ ਨਹੀਂ ਕਰ ਰੱਖ ਸਕਦੇ ਹੈਗੇ ਹਨਾ, ਸਾਡੇ ਉਹ ਵੀ ਕੰਮ ਆਉਣ ਵਾਲੀ ਆ। ਤੇ ਬਾਕੀ ਤੁਸੀਂ ਦੇਖਿਆ ਵੀਡੀਓਜ਼ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਦੋ ਦੋ ਫੁੱਟ ਤਾਂ ਦਲਦਲ ਪਈ ਹੈ, ਜਿੱਥੇ ਵਿਚਾਰੇ ਉਹ ਰਹਿ ਰਹੇ ਨੇ। ਪਰ ਸਾਰੇ ਜਾਣੇ ਕਹਿੰਦਾ ਮੈਂ ਖੁਦ ਮੈਂ ਨਹੀਂ ਕਹਿੰਦੀ ਕਿ ਮੈਂ ਕਹਿੰਦੀ ਮੈਂ ਤਾਂ ਕਹਿਣਾ ਹੀ ਨਹੀਂ ਚਾਹੀਦਾ ਹੈਗਾ, ਪਰ ਕਹਿੰਦਾ ਮੈਂ ਵੀ ਫਿਰ ਮੈਂ ਆ ਜਾਂਦੀ ਆ। ਇੱਕ ਗੱਲ ਕਰਦੀ ਆ, ਸਵੇਰੇ ਉੱਠ ਕੇ ਜ਼ਰੂਰ ਅਰਦਾਸ ਕਰਿਆ ਕਰੋ। ਤੁਹਾਡੇ ਨਾਲ ਨਾਲ ਇੱਧਰ ਵੀ ਕਰ ਲੈਂਦੀ ਆ ਮੈਂ, ਮੈਂ ਨਹੀਂ ਕਹਿੰਦੀ ਹੈਗੀ ਮੈਂ ਕਰਦੀ ਆ, ਮੋਨਿਕਾ ਵੀ ਕਰ ਲੈਂਦੀ ਆ, ਤੁਸੀਂ ਸਾਰੇ ਕਰਦੇ। ਤੇ ਮੇਰੇ ਪਿੰਡ ਦੇ ਜਿੰਨੇ ਵੀ, ਮੇਰੇ ਪਿੰਡ ਦੇ ਵਿੱਚ ਦੋ ਗੁਰਦੁਆਰੇ ਨੇ, ਮੰਮੀ ਮੇਰੇ ਦੱਸ ਰਹੇ ਤੇ ਦੋਨਾਂ ਗੁਰਦੁਆਰਿਆਂ ਦੇ ਵਿੱਚ ਨਾ ਦੋਨੋਂ ਟਾਈਮ ਇੰਨੀ ਇੰਨੀ ਅਰਦਾਸ ਹੋ ਰਹੀ ਆ। ਤਾਂ ਜੇ ਕੋਈ ਗ੍ਰੰਥੀ ਭੈਣ, ਗ੍ਰੰਥੀ ਭਾਈ ਵੀ ਕੋਈ ਮੇਰੀ ਵੀਡੀਓਜ਼ ਦੇਖਦੇ ਨੇ ਤਾਂ ਪਲੀਜ਼ ਉਹ ਸਾਰੇ ਜਣੇ ਨਾ ਆਪਣੇ ਪੰਜਾਬ ਵਾਸਤੇ ਔਰ ਹਰਿਆਣੇ ਵਾਸਤੇ ਵੀ, ਚਲੋ ਮੇਨ ਤਾਂ ਇਸ ਟਾਈਮ ਹਾਲਤ ਜ਼ਿਆਦਾ ਕਹਿੰਦੇ ਆਪਣੇ ਪੰਜਾਬ ਤੇ ਹੋਈ ਪਈ ਹੈ, ਤਾਂ ਉਹਨਾਂ ਵਾਸਤੇ ਨਾ ਅਰਦਾਸ ਕਰੋ। ਆਪਣੇ ਘਰ ਦੇ ਜਿੱਥੇ ਜਿੱਥੇ ਆਪਣੇ ਪੂਜਾ ਰੂਮ ਬਣੇ ਹੋਏ ਆ ਤਾਂ ਉੱਥੇ ਵੀ ਬੈਠ ਕੇ ਨਾ ਪੰਜ ਮਿੰਟ ਅਰਦਾਸ ਜ਼ਰੂਰ ਕਰਿਆ ਕਰੋ। ਅੱਧਾ ਘੰਟਾ ਕਰ ਸਕੇ ਤਾਂ ਸਭ ਨਾਲੋਂ ਵਧੀਆ, ਨਹੀਂ ਪੰਜ ਦਸ ਮਿੰਟ ਤਾਂ ਕਿਧਰੇ ਗਏ ਨਹੀਂ। ਠੀਕ ਹੈ ਜੀ। ਚਲੋ ਜੀ, ਹੁਣ ਕਹਿੰਦੇ ਨਹੀਂ ਹੈਗੇ ਜੋ ਜਿਹੋ ਜਿਹਾ ਕਹਿਰ ਬੀਤ ਰਿਹਾ ਉਹਦੇ ਨਾਲ ਨਾਲ ਆਪਾਂ ਜਿਹੜਾ ਕੰਮ ਕਰਦੇ ਆ ਉਹਦਾ ਵੀ ਤੁਹਾਨੂੰ ਦੱਸਦੇ ਆ। ਅੱਜ ਆਪਾਂ ਲੈ ਕੇ ਆਏ ਆ ਜੀ, ਲੋ ਜੀ, ਆ ਜਿਹੜਾ ਫਰੂਟ ਮਿਕਸਰ ਫਰੂਟ ਦਾ ਆਪਣੇ ਕੋਲ ਟਿਫਨ ਵੀ ਆਇਆ। ਇਹਦੇ ਵਿੱਚ ਨਾ ਪਾਰਟ ਨਹੀਂ ਹੈਗੇ, ਜਿਵੇਂ ਕਿ ਆਪਾਂ ਵੈਜੀਟੇਬਲ ਦਾ ਪਾਰਟ ਅਲੱਗ ਤੇ ਡੱਬੀ ਆਂਦੀ ਆ, ਉਹ ਨਹੀਂ ਹੈਗੀ, ਸਿਰਫ ਇਹ ਫਰੂਟ ਵਾਸਤੇ ਹੀ ਹੁੰਦਾ। ਬਾਕੀ ਜੋ ਬਿਸਕਿਟ ਵਗੈਰਾ ਉਹ ਆਪਾਂ ਜੋ ਮਰਜ਼ੀ ਪਾਓ, ਪਰ ਮਤਲਬ ਕੀ ਹੈ ਇਹ ਜੀ ਕਰਾਫਟ ਦੇ ਵਿੱਚ ਹੀ ਹੈ, ਜਿਵੇਂ ਵਿਨੋਦ ਕਰਾਫਟ ਦਾ ਆਂਦਾ ਉਹੀ ਆ। ਕਿਉਂਕਿ ਮੈਂ ਤਾਂ ਸਾਰਾ ਜੀ ਵਿਨੋਦ ਕਰਾਫਟ ਦਾ ਹੀ ਸੇਲ ਕਰਦੀ ਆ, ਕਿਉਂਕਿ ਕਦੇ ਹੁਣ ਪੈਸਾ ਵੀ ਲਾਣਾ ਫਿਰ ਉਹ ਤਿੜ ਵੀ ਜਾਵੇ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ, ਵਧੀਆ ਵਾਲਾ ਹੀ ਲਿਆ ਜੀ। ਠੀਕ ਹੈ ਜੀ, ਆਪਾਂ ਨੇ ਲਿਆ ਜੀ। ਲੋ ਜੀ, ਇੱਕ ਇਹ ਆਇਆ ਆਪਾਂ ਨੇ ਲਿਆਂਦਾ, ਇਹ ਵੀ ਟਰਾਈ ਪਲਾਈ ਦੇ ਵਿੱਚ ਹੈ ਜੀ, ਢੱਕਣ ਵਾਲਾ ਲਿਆ। ਇਹਦੇ ਵਿੱਚ ਆਪਾਂ ਜੀ ਆਰਾਮ ਟਰਾਈ ਪਲਾਈ ਦੇ ਵਿੱਚ ਆ। ਟਰਾਈ ਪਲਾਈ ਦਾ ਮਤਲਬ ਵੀ ਥੋੜੀ ਜਿਹੀ ਉਧਰ ਨੂੰ ਹੋ ਜਾਵੇ ਤੇ ਇੱਕ ਇੱਕ ਖੜੀ ਇੱਕ ਪਾਸੇ ਥੋੜੀ ਦੂਰ।
ਤੇ ਟਰਾਈ ਪਲਾਈ ਦਾ ਮਤਲਬ ਉਹੀ ਹੈ ਵੀ ਚੀਜ਼ ਹੈ ਆਪਣੀ, ਚਾਹੇ ਆਪਾਂ ਇਹਦੇ 'ਚ ਸੁੱਕੀ ਸਬਜ਼ੀ ਬਣਾਈਏ, ਚਾਹੇ ਆਪਾਂ ਇਹਦੇ ਵਿੱਚ ਤਰੀ ਵਾਲੀ ਸਬਜ਼ੀ ਬਣਾਈਏ। ਜਿਵੇਂ ਵੈਸੇ ਤਾਂ ਜਿਨ੍ਹਾਂ ਨੂੰ ਆਪਣੇ ਵੀਰੇ ਨੂੰ ਭੇਜਣਾ, ਮਤਲਬ ਕਿ ਕੱਲਿਆਂ ਦੀ ਉਹ ਸਬਜ਼ੀ ਬਣੇਗੀ, ਪਰ ਆਪਾਂ ਫਿਰ ਵੀ ਥੋੜੇ ਇਸ ਢੰਗ ਨਾਲ, ਇਸ ਹਿਸਾਬ ਨਾਲ ਲਿਆ ਕਿ ਕਦੀ ਕਦਾਈ ਚਲੋ ਕੋਈ ਫਰੈਂਡ ਸਰਕਲ ਚੋਂ ਵੀ ਆ ਜਾਂਦਾ ਤਾਂ ਆਪਣੀ ਬੰਦੇ ਦੀ ਦੋ ਸਬਜ਼ੀ, ਦੋ ਬੰਦਿਆਂ ਦੀ ਸਬਜ਼ੀ ਵੀ ਬਣਾ ਸਕਦੇ ਆ। ਪਰ ਜੇ ਆਪਾਂ ਇੱਕ ਬੰਦੇ ਦੀ ਸਬਜ਼ੀ ਬਣਾਏਂਗੇ ਨਾ, ਸਬਜ਼ੀ ਉਛਲ ਉਛਲ ਕੇ ਨਾ ਬਾਹਰ ਨਹੀਂ ਗਿਰੇਗੀ। ਥੋੜਾ ਜਿਹਾ ਨਾ ਡੀਪ ਵਾਲਾ ਲਿਆ ਇਹ ਸਾਈਜ਼, ਇਹ ਇੱਕ ਬੰਦੇ ਦੀ ਸਬਜ਼ੀ ਦਾ ਲਿਆ ਲਿਆ ਪਰ ਮਤਲਬ ਕਿ ਨਾ ਇੱਕ ਡੀਪ ਹੈ, ਸੌਰੀ, ਕਹਿਣ ਦੇ ਮਤਲਬ ਮੇਰਾ ਇਹ ਹੈ ਕਿ ਡੀਪ ਹੈ, ਉਹ ਨਹੀਂ ਹੋਏਗਾ ਕਿ ਸਬਜ਼ੀ ਨਾ ਤਰੀ ਵਾਲੀ ਉਛਲ ਕੇ ਨਾ, ਜਦੋਂ ਸਬਜ਼ੀ ਰਿੱਝਦੀ ਆ, ਮੰਨ ਲਓ ਆਪਣੇ ਕਦੇ ਕੜੀ ਵੀ ਬਣਾਣੀ ਆ ਤਾਂ ਉਛਲ ਕੇ ਬਾਹਰ ਨਹੀਂ ਗਿਰੇਗੀ, ਤਰੀ ਵਾਲੀ ਨਹੀਂ ਬਾਹਰ ਗਿਰੇਗੀ, ਦਾਲ ਨਹੀਂ ਬਾਹਰ ਗਿਰੇਗੀ। ਸੁੱਕੀ ਨੇ ਤਾਂ ਚਲੋ ਜਦੋਂ ਆਪਾਂ ਨੇ ਪਲਟਣਾ ਤਾਂ ਸੁੱਕੀ ਸਬਜ਼ੀ ਜਿਵੇਂ ਗੋਭੀ ਹੋ ਗਈ, ਕੋਈ ਵੀ ਸਬਜ਼ੀ ਲਗਾ ਲਓ, ਸ਼ਿਮਲਾ ਮਿਰਚ ਬਣਾਉਣੇ ਆ ਤਾਂ ਉਹ ਵੀ ਜਿਵੇਂ ਆਪਾਂ ਪਲਟਦੇ ਆ ਨਾ ਸਬਜ਼ੀ ਨੂੰ ਤਾਂ ਉਹ ਬਾਹਰ ਨਹੀਂ ਗਿਰੇਗੀ। ਤੇ ਢੱਕਣ ਢੱਕਣ ਹੈਗਾ ਜੀ ਇਹਦੇ ਤੇ ਟਰਾਈ ਪਲਾਈ ਦੇ ਵਿੱਚ ਹੈ, ਠੀਕ ਹੈ ਨਾ ਜੀ? ਇਹ ਟਰਾਈ ਪਲਾਈ ਦੇ ਵਿੱਚ ਹੈ, ਐਨ ਹੈਵੀ ਹੈ, ਕੋਈ ਚੀਜ਼ ਨਾ ਇਹਦੇ ਵਿੱਚ ਸੜੇਗੀ ਨਹੀਂ। ਤੇ ਪਹਿਲਾਂ ਮੈਂ ਦੇਖ ਰਹੀ ਸੀ ਦੋ ਕੁੰਡਿਆਂ ਵਾਲਾ, ਫਿਰ ਮੈਨੂੰ ਦੋ ਕੁੰਡਿਆਂ ਵਾਲਾ ਜਚਿਆ ਨਹੀਂ। ਉਹਨਾਂ ਨੇ ਫਿਰ ਉਹ ਕਿਹਾ ਵੀ ਹਮੇਸ਼ਾ ਇਹ ਵਾਲਾ ਠੀਕ ਰਹਿੰਦਾ ਹੈ, ਕਿਉਂਕਿ ਜਦ ਆਪਾਂ ਨੇ ਫਰਿੱਜ ਦੇ ਵਿੱਚ ਵੀ ਨਾ ਚਲੋ ਕਈ ਵਾਰੀ ਵੀ ਰੱਖਣਾ, ਫਿਰ ਆਪਾਂ ਦੀ ਡੰਡੀ ਨੂੰ ਨਾ ਕਿਸੇ ਹਿਸਾਬ ਨਾਲ ਸਾਈਡ ਤੇ ਲਗਾ ਕੇ ਆਰਾਮ ਨਾਲ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਤੇ ਆਹ ਆ ਗਿਆ ਜੀ ਆਪਣਾ ਟਰਾਈ ਪਲਾਈ ਦਾ ਪਲੈਟੀਨਾ ਦਾ cookware. ਆਪਾਂ ਨੂੰ ਜੀ ਆਪਣੇ ਤੇ ਨਾ ਦੀਦੀ ਨੇ ਆਪਣੇ ਤੇ ਇੱਕ ਡੋਂਗਾ ਕਿਹਾ ਤਾ ਜੀ, ਪਰ ਜਦੋਂ ਮੈਂ ਇੱਕ ਡੋਂਗੇ ਦਾ ਵੀ ਪ੍ਰਾਈਸ ਪੁੱਛਿਆ, ਉਹ ਵੀ ਤਕਰੀਬਨ ਸੇਮ ਹੀ ਸੀ, ਕੋਈ ਜ਼ਿਆਦਾ ਫਰਕ ਨਹੀਂ ਸੀ। ਫਿਰ ਪਿੱਛੇ ਤੋਂ ਜਿਹੜੀ ਮਤਲਬ ਕੀ ਆਂਦੀ ਹੈ ਨਾ, ਜਿਵੇਂ ਕਿ ਕੰਪਨੀ ਇੱਕ ਨਾਲ ਇੱਕ ਦਿੰਦੀ ਹੈ, ਰੇਟ ਸਾਰਾ ਸੇਮ ਹੀ ਸੀ। ਫਿਰ ਆਪਾਂ ਨੇ ਦੋ ਹੀ ਲੈ ਲਏ, ਪਰ ਲਏ ਮੈਂ ਢੱਕਣ ਵਾਲੇ, ਕਿਉਂਕਿ ਇਹਦੇ ਚ ਜਿਵੇਂ ਆਪਾਂ ਐਕਸਟਰਾ ਕੋਈ ਸਬਜ਼ੀ ਭਾਜੀ ਕੱਢ ਕੇ ਰੱਖਣੀ ਆ ਜਾਂ ਆਟਾ ਗੁੰਨ ਕੇ ਰੱਖ ਕੇ ਰੱਖਣਾ, ਤਾਂ ਢੱਕਣ ਦਾ ਲਾਜ਼ਮੀ ਹੋਣਾ ਜ਼ਰੂਰੀ ਹੈ। ਤਾਂ ਢੱਕਣ ਆਪਾਂ ਨੇ ਲਿਆ ਜੀ ਨਾਲ, ਤੇ ਜੀ ਢੱਕਣ ਵਾਲੇ ਆ। ਪਿੱਛੇ ਤੋਂ ਸਕੀਮ ਆਈ ਸੀ, ਇੱਕ ਨਾਲ ਇੱਕ ਆ ਹੀ ਰਿਹਾ ਤਾਂ ਪ੍ਰਾਈਜ਼ ਜੇ ਇੱਕ ਦਾ ਇੱਕ ਮੈਂ ਲੈਂਦੀ, ਪ੍ਰਾਈਜ਼ ਵੀ ਮੈਂ ਤੁਹਾਨੂੰ ਇਹਦਾ ਵੀ ਦੱਸ ਦਿੰਦੀ ਹਾਂ ਜੀ ਤੇ ਇਹਨਾਂ ਦਾ ਵੀ ਦੱਸਦੀ ਹਾਂ ਪ੍ਰਾਈਜ਼ ਵੀ ਕਿਸ ਕਿਸ ਪ੍ਰਾਈਜ਼ ਤੇ ਪਏ ਆ। ਜਿਹੜਾ ਇਹ ਜਿਹੜਾ ਟਰਾਈ ਪਲਾਈ ਦੇ ਵਿੱਚ ਹੈ ਜੀ, ਇਹਦਾ ਪ੍ਰਾਈਜ਼ ਹੈਗਾ ਇਹ ਅਠੱਤੀ ਸੌ ਵੀਹ ਰੁਪਏ, ਠੀਕ ਹੈ ਜੀ। ਇਹਦਾ ਪ੍ਰਾਈਜ਼ ਹੈਗਾ ਅਠੱਤੀ ਸੌ ਵੀਹ ਰੁਪਏ। ਤੇ ਜਿਹੜਾ ਇਹ ਫਰੂਟ ਇਹ ਫਰੂਟ ਵਾਲਾ ਕਰਾਫਟ ਦੇ ਵਿੱਚ ਹੈ ਜੀ, ਇਹਦਾ ਪੰਜ ਸੌ ਰੁਪਏ ਹੈ ਜੀ। ਵੈਸੇ ਤਾਂ ਇਹਦੇ ਉੱਪਰ ਪ੍ਰਾਈਸ ਜ਼ਿਆਦਾ ਹੈ, ਪਰ ਉਹਨਾਂ ਨੇ ਆਪਾਂ ਨੂੰ ਪੰਜ ਸੌ ਰੁਪਏ ਦਾ ਲਗਾਇਆ ਇਹ ਵਾਲਾ। ਇੱਕ ਮਿੰਟ, ਕਿੱਥੇ ਗਿਆ ਇਹਦਾ? ਵਾਲੀ ਹੈ, ਪਰ ਉਹਨਾਂ ਨੇ ਆਪਾਂ ਨੂੰ ਇਹ ਪੰਜ ਸੌ ਰੁਪਏ ਦਾ ਦਿੱਤਾ ਹੈ।
ਤੇ ਜਿਹੜੇ ਡੋਂਗੇ ਆ, ਤੇ ਆਹ ਤਾਂ ਪਹਿਲਾਂ ਚਾਹ ਪੁਣੀਆਂ ਦੱਸ ਦਿੰਦੇ, ਦੋ ਚਾਹ ਪੁਣੀਆਂ ਲਿਆਂਦੀਆਂ ਜੀ। ਆ ਦੋ ਮੈਂ ਦੋ ਲਿਆਈ, ਮੈਂ ਕਿਹਾ ਚਲੋ ਇੱਕ ਵਾਰੀ, ਕਿਉਂਕਿ ਆਪਾਂ ਨੂੰ ਨਾ ਪੰਜਾਹ ਪੰਜਾਹ ਰੁਪਏ ਚ ਮਿਲ ਗਈਆਂ, ਸੌ ਰੁਪਏ ਦੀਆਂ ਦੋ ਮਿਲ ਗਈਆਂ। ਫਿਰ ਮੈਂ ਕਿਹਾ ਇੱਕ ਵਾਰੀ ਕਈ ਵਾਰ ਕਾਲੀ ਹੋ ਜਾਂਦੀ, ਇੱਕ ਫਿਰ ਐਕਸਟਰਾ ਲੈ ਆਈ। ਤੇ ਮੈਂ ਕਿਹਾ ਚਲੋ ਇਹਦਾ ਪ੍ਰਾਈਸ ਮੈਨੂੰ ਠੀਕ ਲੱਗਿਆ, ਫਿਰ ਇਹ ਦੋ ਲੈ ਲਈਆਂ ਆਪਾਂ ਨੇ ਸਟੀਲ ਦੀਆਂ। ਤੇ ਜਿਹੜੇ ਆ ਡੋਂਗੇ ਆ, ਇਹਦਾ ਵੀ ਸੱਤ ਸੌ ਪੰਦਰਾਂ ਰੁਪਏ ਦੇ ਨਾ ਦੋ ਡੋਂਗੇ ਦਿੱਤੇ ਆ ਜੀ ਉਹਨਾਂ ਨੇ। ਔਰ ਜਿਹੜਾ ਮੈਂ ਦੇਖ ਰਹੀ ਸੀ ਉਹ ਛੇ ਸੌ ਚਾਲੀ ਰੁਪਏ ਦਾ ਇੱਕ ਡੋਂਗਾ ਦੇ ਰਹੇ ਤੇ ਉਹ ਥੋੜਾ ਜਿਹਾ ਹੈਵੀ ਤਾ। ਫਿਰ ਮੈਂ ਕਿਹਾ ਇਹਦੇ 'ਚ ਤਾਂ ਆਪਾਂ ਨੇ ਜਿਵੇਂ ਦਾਲ ਸਬਜ਼ੀ ਕੱਢ ਕੇ ਰੱਖਣੀ ਆ, ਇਹ ਤਾਂ ਕੋਈ ਹੈਵੀ ਦਾ ਨਹੀਂ। ਪਰ ਉਹ ਕਹਿੰਦੇ ਫਿਰ ਇਹ ਮਿਲਣਗੇ, ਦੋ ਹੀ ਮਿਲਣਗੇ ਇਹਦੇ 'ਚੋਂ, ਅਸੀਂ ਫਿਰ ਵੀ ਸੈੱਟ ਸੈੱਟ ਨਹੀਂ ਤੋੜਦੇ ਹੈਗੇ, ਵੀ ਫਿਰ ਸਿਰਫ ਇਹਦਾ ਤੁਹਾਨੂੰ ਅੱਸੀ ਨੱਬੇ ਰੁਪਏ ਐਕਸਟਰਾ ਪਊਗਾ, ਪਰ ਮਿਲਣਗੇ ਦੋ ਪੀਸ। ਫਿਰ ਮੈਂ ਕਿਹਾ ਚਲ ਦੋ ਦੇ ਦਿਓ, ਜੇ ਤਾਂ ਦੀਦੀ ਨੇ ਕਹਿਤਾ ਵੀ ਇੱਕੋ ਭੇਜਣਾ। ਇਹਦਾ ਕੋਈ ਜ਼ਿਆਦਾ weight ਨਹੀਂ ਹੈਗਾ, ਹੈ ਕਰਾਫਟ ਦੇ ਵਿੱਚ ਹੀ, ਕੋਈ ਤਿੜਨ ਵਾਲਾ ਸਟੀਲ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ, ਆਰਾਮ ਨਾਲ ਬੰਦਾ ਉਹ ਰੱਖ ਸਕਦਾ। ਚਲੋ ਐਂ ਵੀ ਚੀਜ਼ ਪਈ ਕੰਮ ਵੀ ਆ ਜਾਂਦੀ ਹੈ। ਤੇ ਆਪਣਾ ਦੇਖ ਹੀ ਲਓ ਤੁਸੀਂ, ਕਰਾਫਟ ਦੇ ਵਿੱਚ ਹੀ ਹੈ। ਮੈਂ ਕੋਈ ਵੀ ਭਾਂਡਾ ਨਾ ਹਲਕਾ ਸੇਲ ਨਹੀਂ ਕਰਦੀ ਹੈਗੀ, ਤੇ ਖਾਸ ਕਰਕੇ ਤਾਂ ਜੀ ਉਹ ਤਾਂ ਬਿਲਕੁਲ ਹੀ, ਚਾਹੇ ਮੈਂ ਤਾਂ ਸੇਮ ਹੀ ਸੇਲ ਕਰਦੀ, ਚਾਹੇ ਇੰਡੀਆ ਦੇ ਵਿੱਚ ਹੈ, ਚਾਹੇ ਬਾਹਰ ਹੈ। ਬਾਹਰ ਤਾਂ ਹੋਰ ਵੀ ਬਹੁਤ ਨਜ਼ਰ ਕਰਕੇ ਇਹ ਹੋ ਗਿਆ ਕਿ ਨਜ਼ਰ ਅੰਦਾਜ਼ ਨਹੀਂ ਕਰਨਾ, ਪੂਰੇ ਨਜ਼ਰੇ ਦੇ ਵਿੱਚ ਲੈਣਾ ਕਿ ਖਰਾਬ ਨਹੀਂ ਹੋਣ ਵਾਲੀ ਵਸਤੂ ਲੈਣੀ ਹੈਗੀ ਕੋਈ ਵੀ। ਠੀਕ ਹੈ ਜੀ, ਇਹ ਦੋ ਡੋਂਗੇ ਹੈ ਜੀ। ਤੇ ਬਾਕੀ ਹੋਰ ਹੈਗੀਆਂ ਜੀ ਆਪਣੀਆਂ ਚਾਦਰਾਂ ਚੁਦਰਾਂ ਵਾਲਾ ਬਲੌਗ ਹੁਣ ਕੱਲ੍ਹ ਨੂੰ ਬਣੇਗਾ। ਫਿਰ ਇਹ ਬਲੌਗ ਕਾਫੀ ਲੰਬਾ ਹੋ ਗਿਆ ਨਾ ਬੇਟੀ ਹੁਣ। ਹਾਂ, ਤੇ ਚਲੋ ਜੀ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ। ਤੇ ਇੱਕ ਗੱਲ ਹੋਰ ਆ, ਜੇ ਅਸੀਂ ਫੇਸਬੁੱਕ ਤੇ ਵੀਡੀਓ ਪਾਉਂਦੇ ਆ ਨਾ, ਜਿਹੜੇ ਫੇਸਬੁੱਕ ਤੇ ਦੇਖ ਰਹੇ ਆ ਨਾ ਮੇਰੇ ਭੈਣ ਭਾਈ, ਇਹ ਗੱਲ ਨਾ ਮੈਂ ਬਹੁਤ ਦਿਨਾਂ ਦੀ ਸੋਚ ਰਹੀ ਹਾਂ, ਪਰ ਨਾ ਵੀਡੀਓ ਬਣਾਉਂਦੇ ਬਣਾਉਂਦੇ ਉਦੋਂ ਹੀ ਭੁੱਲ ਜਾਂਦੀ ਆ। ਜਿਹੜੇ ਨਾ ਫੇਸਬੁੱਕ ਤੇ ਵਾਚ ਕਰ ਰਹੇ ਆ ਨਾ ਵੀਡੀਓ, ਉਹ ਨਾ YouTube ਤੇ ਆ ਜਾਇਆ ਕਰੋ, ਕਿਉਂਕਿ ਹਜੇ ਆਪਾਂ ਨੇ ਇੱਕ ਚੈਨਲ ਚੜਾਉਣਾ ਸਿਰਫ, ਹਜੇ ਆਪਾਂ ਨੇ YouTube ਨੂੰ ਚੜਾਉਣਾ ਹੈ। ਔਰ ਜਿੰਨੇ ਵੀ ਫੇਸਬੁੱਕ ਤੇ ਦੇਖ ਰਹੇ ਆ ਨਾ, ਮੇਰੇ ਵੀਰ ਦੇਖ ਰਹੇ ਆ ਜਾਂ ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਉਹ ਸਾਰੀਆਂ ਨਾ YouTube ਤੇ ਆ ਕੇ ਮੈਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਤੇ ਅੱਗੇ ਜਿੰਨੇ ਵੀ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਆ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਜਿਹੜੇ ਜੇ ਤੁਸੀਂ ਮੇਰੀ ਮਤਲਬ ਕਿ ਹੈਲਪ ਹੋਰ ਜ਼ਿਆਦਾ ਕਰਨਾ ਚਾਹੁੰਦੇ ਆ ਤਾਂ ਤੁਸੀਂ ਪਲੀਜ਼ ਆਪਣੇ ਆਪਣੇ ਸਟੇਟਸ ਦੇ ਵਿੱਚ ਨਾ ਮੇਰੀ ਵੀਡੀਓਜ਼ ਨੂੰ ਲਗਾ ਦਿਆ ਕਰੋ, ਠੀਕ ਹੈ ਨਾ? ਇੰਨੇ ਚ ਚਲੋ, ਕਿਉਂਕਿ ਹੁਣ ਨਾ ਗੱਲ ਬਿਲਕੁਲ ਨੇੜੇ ਲੱਗਣ ਵਾਲੀ ਆ YouTube ਦਾ ਆਪਣਾ ਮੋਨੋਟਾਈਜ਼ ਹੋਣ ਵਾਲਾ, ਤੇ ਇਹ ਮੋਨੋਟਾਈਜ਼ ਮੈਂ ਇਕੱਲੀ ਤਾਂ ਬਿਲਕੁਲ ਵੀ ਨਹੀਂ ਕਰ ਸਕਦੀ, ਮੈਂ ਤਾਂ ਸਿਰਫ ਮਿਹਨਤ ਕਰ ਰਹੀ ਹਾਂ, ਇਹਦਾ ਫਲ ਤੁਸੀਂ ਦੇਣਾ, ਠੀਕ ਹੈ ਨਾ ਜੀ? ਤੇ ਇਹ ਤੁਸੀਂ ਆਪਣਾ ਜਲਦੀ ਤੋਂ ਜਲਦੀ ਮੇਰਾ ਮੋਨੋਟਾਈਜ਼ ਚੈਨਲ ਕਰਵਾ ਸਕਦੇ ਹੋ। ਬਹੁਤ ਥੋੜਾ ਜਿਹਾ ਟਾਈਮ ਰਹਿ ਗਿਆ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਜਲਦੀ ਤੋਂ ਜਲਦੀ ਕਰਵਾ ਦੇਵੋ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਕਰਿਆ ਕਰੋ, ਨੈਗੇਟਿਵ ਕੋਈ ਨਾ ਕਰਿਆ ਕਰੋ। ਵੈਸੇ ਪਰਮਾਤਮਾ ਦੀ ਕਿਰਪਾ ਨਾਲ ਨੈਗੇਟਿਵ ਹਜੇ ਤੱਕ ਨਹੀਂ ਆਇਆ ਹੈਗਾ, ਨਾ ਕਰਿਓ ਤੇ ਆਪਣਾ ਪੋਜ਼ਿਟਿਵ ਹੀ ਰੱਖਿਓ। ਚਲੋ ਜੀ, ਐਂਡ ਕਰਨ ਤੋਂ ਪਹਿਲਾਂ ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਸ਼ਨ ਕਵਰ, ਇਹ ਵੀ ਕੁਸ਼ਨ ਕਵਰ ਜੀ, ਇਹ ਵੀ ਕੁਸ਼ਨ ਕਵਰ। ਔਰ ਦਿਖਾਈ। ਇਹ ਵੀ ਇਹ ਵੀ ਕੁਸ਼ਨ ਕਵਰ ਜੀ, ਬਹੁਤ ਹੀ ਪਿਆਰੀ ਡਿਜ਼ਾਈਨ ਹੈ। ਇਹ ਵੀ ਸਾਰੇ ਕੁਸ਼ਨ ਕਵਰ, ਚਾਹੇ ਬੈੱਡ ਤੇ ਰੱਖੋ, ਚਾਹੇ ਆਪਣੇ ਸੋਫਿਆਂ ਤੇ ਰੱਖੋ।